ਸਤਿ ਸ਼੍ਰੀ ਅਕਾਲ ਜੀ, ਇਹ ਸੁਨੇਹਾ ਸਾਰੇ ਰਾਮਪੁਰਾ ਫੂਲ ਵਾਸੀਆਂ ਦੇ ਲਈ ਆ। ਅਸਲ ਦੇ ਵਿੱਚ ਮੈਨੂੰ ਕੱਲ੍ਹ ਵੀ ਤੇ ਪਰਸੋਂ ਵੀ ਮੈਨੂੰ ਜਿਹੜਾ ਰੇਲਵੇ ਮਿਨਿਸਟਰੀ ਆ ਉੱਥੋਂ ਫੋਨ ਆਇਆ ਸੀਗਾ ਤੇ ਅੱਜ ਵੀ ਉਹਨਾਂ ਦਾ ਆਇਆ ਸੀ, ਅੱਜ ਮੈਂ ਚੱਕ ਨਹੀਂ ਸਕਿਆ। ਤੇ ਉਹ ਕਹਿ ਰਹੇ ਸੀਗੇ ਵੀ ਜਲਦੀ ਅਸੀਂ ਇੱਥੇ ਇੰਜੀਨੀਅਰਾਂ ਨੂੰ ਭੇਜਾਂਗੇ ਜਿਹੜਾ ਨੇ ਲੋਕੇਸ਼ਨ ਚੈੱਕ ਕਰਨੀ ਹੈ ਵੀ ਅੰਡਰ ਬ੍ਰਿਜ ਕਿੱਥੇ ਬਣੇ ਜਾਂ ਕਿਹੜੀ ਲੋਕੇਸ਼ਨ ਫਿੱਟ ਆ। ਸੋ ਅੱਜ ਉੱਥੇ ਇੰਜੀਨੀਅਰ ਆਏ ਸੀਗੇ, ਲਾਭ ਸਿੰਘ ਜੀ ਆਏ ਸੀ, ਤਾਂ ਉਹਨਾਂ ਨਾਲ, ਲਾਭ ਜੀ ਨਾਲ ਮੇਰੀ ਹੁਣ ਵੀ ਗੱਲਬਾਤ ਹੋਈ ਆ ਤੇ ਰੇਲਵੇ ਮਿਨਿਸਟਰੀ ਨਾਲ ਵੀ ਸਾਡੀ ਹੁਣੇ-ਹੁਣੇ ਗੱਲਬਾਤ ਹੋਈ ਆ। ਤਾਂ ਉਹਨਾਂ ਨੇ ਕਿਹਾ ਗਾ ਵੀ ਅਸੀਂ ਬਹੁਤ ਜਲਦੀ 10 ਤੋਂ 15 ਦਿਨਾਂ ਦੇ ਵਿੱਚ ਗੂਗਲ ਮੈਪ ਦੀਆਂ ਅਸੀਂ ਤਸਵੀਰਾਂ ਲੈ ਰਹੇ ਹਾਂ। ਕੁਛ ਕੁ ਤਸਵੀਰਾਂ ਸਾਡੇ ਕੋਲੇ ਆ ਗਈਆਂ। ਅੱਜ ਉਹ ਦੋ ਤੋਂ ਤਿੰਨ ਲੋਕੇਸ਼ਨਾਂ ਦੇਖ ਕੇ ਗਏ ਆ ਤੇ ਉਹਨਾਂ ਦੇ ਵਿੱਚੋਂ ਜਿਹੜੀ ਬੈਸਟ ਲੋਕੇਸ਼ਨ ਲੱਗੂਗੀ ਰੇਲਵੇ ਡਿਪਾਰਟਮੈਂਟ ਨੂੰ, ਤਾਂ ਉੱਥੇ ਅੰਡਰ ਬ੍ਰਿਜ ਬਣਾਇਆ ਜਾਊਗਾ। ਤਾਂ ਉਹਨਾਂ ਨੇ ਇਹ ਵੀ ਕਹਿਤਾ ਵੀ ਸਾਡੀ ਕੋਸ਼ਿਸ਼ ਆ ਵੀ ਜਿਹੜਾ ਅੰਡਰ ਬ੍ਰਿਜ ਬਣਨਾ ਗਾ ਉਹ ਟੂ ਵੀਲਰਾਂ ਲਈ, ਥ੍ਰੀ ਵੀਲਰਾਂ ਲਈ ਤੇ ਫੋਰ ਵੀਲਰਾਂ ਲਈ ਅਸੀਂ ਬਣਾ ਦਈਏ, ਤੇ ਹੋ ਸਕਦਾ ਗਾ ਵੀ ਉਹ ਅੰਡਰ ਬ੍ਰਿਜ ਸ਼ਾਇਦ ਗਿੱਲ ਕਲਾਂ ਵਾਲੀ ਸਾਈਡ ਨੂੰ ਜਾਂ ਉੱਥੇ ਜਿਹੜੀ ਉਹ ਸਾਹਮਣੇ ਮਨੋਚੇ ਵਾਲੀ ਸਾਈਡ ਆ ਉੱਥੇ ਬਣੇ, ਪਰ ਹਜੇ ਇਹ ਕੁਝ ਪੱਕਾ ਨਹੀਂ। ਹਜੇ ਕੱਚੇ ਨਕਸ਼ੇ ਪਹਿਲਾਂ ਤਿਆਰ ਹੋਣਗੇ, ਫਿਰ ਉਸ ਤੋਂ ਬਾਅਦ ਉਹ ਅਪਰੂਵਲ ਲਈ ਜਾਣਗੇ ਤੇ ਜਿੱਥੇ ਉਹਨਾਂ ਨੂੰ ਬੈਸਟ ਲੱਗਦਾ ਹੋਇਆ ਉੱਥੇ ਹੀ ਅੰਡਰ ਬ੍ਰਿਜ ਬਣਨਾ ਗਾ। ਇਹਦੀ ਪ੍ਰੋਸੈਸਿੰਗ ਬਹੁਤ ਹੀ ਜਲਦੀ ਹੋ ਰਹੀ ਆ, ਕਿਉਂਕਿ ਪਿਛਲੇ ਅਸੀਂ 3 ਮਹੀਨਿਆਂ ਦੀ ਗੱਲ ਕਰ ਲਈਏ, ਉਦੋਂ ਵੀ ਅਸੀਂ ਇੱਕ ਹਾਰਡ ਕਾਪੀ ਜਾਣੀ ਕਿ ਇੱਕ ਲੈਟਰ ਰਵਨੀਤ ਬਿੱਟੂ ਜਿਹੜੇ ਮਿਨਿਸਟਰ ਨੇ ਉਹਨਾਂ ਨੂੰ ਦਿੱਤਾ ਸੀ। ਤਾਂ ਉਸ ਤੋਂ ਬਾਅਦ ਇੱਕ ਅਸੀਂ ਸੌਫਟ ਕਾਪੀ ਪਿਛਲੇ ਕੁਛ 15-20 ਦਿਨ ਪਹਿਲਾਂ ਮੈਂ ਦੁਬਾਰਾ ਉਹਨਾਂ ਨੂੰ ਰਿਮਾਈਂਡਰ ਭੇਜਿਆ ਸੀਗਾ। ਮਿਨਿਸਟਰੀ ਰੇਲਵੇ ਨੂੰ ਅਸੀਂ ਸਿੱਧੀ ਮੇਲ ਕੀਤੀ ਸੀ। ਉਹ ਲੈਟਰ ਦੀ ਕਾਪੀ ਵੀ ਆ ਸਾਡੇ ਕੋਲ। ਉਹ ਲੈਟਰ ਦੀ ਕਾਪੀ ਅਸੀਂ ਬਹੁਤ ਜਲਦੀ ਜਨਤਕ ਵੀ ਕਰਾਂਗੇ, ਜਿਹੜਾ ਲੈਟਰ ਰੇਲਵੇ ਮਿਨਿਸਟਰੀ ਨੂੰ ਗਿਆ ਸੀ। ਪਰ ਉਹਨਾਂ ਨੇ ਇਹ ਸਾਫ਼-ਸਾਫ਼ ਸਾਨੂੰ ਅੱਜ ਦੱਸ ਦਿੱਤਾ ਗਾ ਵੀ ਇਹਦੀ ਪ੍ਰੋਸੈਸਿੰਗ ਬਹੁਤ ਜਲਦੀ ਹੋਣ ਵਾਲੀ ਆ ਤੇ ਦੂਜਾ ਜਿਹੜਾ ਆਪਣਾ ਓਵਰ ਬ੍ਰਿਜ ਆ ਉਹ ਵੀ ਜਲਦੀ ਸਟਾਰਟ ਹੋ ਜਾਊਗਾ। ਸਤੰਬਰ ਮਹੀਨਾ ਕਿਹਾ, ਪਰ ਉਹਨਾਂ ਨੇ ਕਿਹਾ ਵੀ ਬਾਰਿਸ਼ ਕਰਕੇ ਤੇ ਇੱਕ ਉਹ ਹੋਰ ਕੋਈ ਟੈਕਨੀਕਲ ਉਹਨਾਂ ਦੀ ਪ੍ਰੋਬਲਮ ਕਰਕੇ, ਤਾਂ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਿਆ ਹੈਗਾ। ਤੇ ਇੱਕ ਜਿਹੜਾ ਅੰਡਰ ਬ੍ਰਿਜ ਆ, ਤਾਂ ਉਹਨਾਂ ਨੇ ਕਿਹਾ ਵੀ ਜਿੱਥੇ ਰੇਲਵੇ ਨੂੰ ਸੂਟ ਲੱਗਦਾ ਹੋਇਆ ਬਣਨਾ ਉੱਥੇ ਹੀ ਆ, ਪਰ ਸਾਨੂੰ ਦੋ ਤੋਂ ਤਿੰਨ ਲੋਕੇਸ਼ਨਾਂ ਅੱਜ ਅਸੀਂ ਆਇਡੈਂਟੀਫਾਈ ਕੀਤੀਆਂ ਗਈਆਂ, ਸਾਰੀਆਂ ਲੋਕੇਸ਼ਨਾਂ ਦੇ ਅਸੀਂ ਨਕਸ਼ੇ ਬਣਾ ਕੇ ਭੇਜਾਂਗੇ। ਪਰ ਉਹਨਾਂ ਦੀ ਜਿਹੜੀ ਪਹਿਲੀ ਪ੍ਰਾਇਓਰਟੀ ਆ ਰੇਲਵੇ ਦੀ, ਉਹ ਇਹੀ ਆ ਵੀ ਅਸੀਂ 2, 3 ਵੀਲਰ ਤੇ 4 ਵੀਲਰ ਲਈ ਹੀ ਅਸੀਂ ਅੰਡਰ ਬ੍ਰਿਜ ਬਣਾਵਾਂਗੇ। ਜਿਵੇਂ ਪਹਿਲਾਂ ਬਹੁਤ ਸਾਰੇ ਲੋਕਾਂ ਦੀ ਇਹ ਡਿਮਾਂਡ ਸੀ, ਚਾਹੇ ਟੂ ਵੀਲਰ ਜਾਂ ਥ੍ਰੀ ਵੀਲਰ ਲਈ ਬਣ ਜਾਏ, ਉਹ ਕਹਿੰਦੇ ਵੀ ਫੋਰ ਵੀਲਰ ਲਈ ਵੀ ਅਸੀਂ ਸੋਚ ਰਹੇ ਹਾਂ, ਕਿਉਂਕਿ ਫਿਰ ਦੁਬਾਰਾ ਦੁਬਾਰਾ ਉਹ ਕਹਿੰਦੇ ਵੀ ਫਿਰ ਲੋਕ ਦੂਸਰੀ ਡਿਮਾਂਡ ਕਰਦੇ ਵੀ ਉਹ ਇਕੱਠਾ ਹੀ ਅਸੀਂ ਕਰ ਦਾਂਗੇ। ਸੋ ਇਹ ਆਪਣਾ 15 ਕੁ ਦਿਨਾਂ ਦੇ ਵਿੱਚ ਜਿਹੜੇ ਕੱਚੇ ਨਕਸ਼ੇ ਤਿਆਰ ਹੋ ਕੇ ਤਾਂ ਅਗਲੀ ਜਿਹੜੀ ਆਪਾਂ ਨੂੰ ਅਪਡੇਟ ਮਿਲ ਜੂਗੀ। ਜੇ ਉਦੋਂ ਪਹਿਲਾਂ ਵੀ ਅਪਡੇਟ ਮਿਲੀ ਤਾਂ ਉਹ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਇਹ ਲੰਮੇ ਟਾਈਮ ਤੋਂ ਲੋਕਾਂ ਦੀ ਡਿਮਾਂਡ ਸੀਗੀ ਵੀ ਅੰਡਰ ਬ੍ਰਿਜ ਰਾਮਪੁਰਾ ਫੂਲ ਦੇ ਵਿੱਚ ਹੋਣਾ ਚਾਹੀਦਾ। ਹੋਰ ਕੋਈ ਵੀ ਅਪਡੇਟ ਮਿਲੂਗੀ ਉਹ ਵੀ ਤੁਹਾਨੂੰ ਦੱਸਾਂਗੇ। ਰੇਲਵੇ ਮਿਨਿਸਟਰੀ ਦੇ ਨਾਲ ਅਸੀਂ ਲਗਾਤਾਰ ਸੰਪਰਕ ਦੇ ਵਿੱਚ ਆ, ਉਹਨਾਂ ਦੀਆਂ ਸਾਨੂੰ ਮੇਲਸ ਵੀ ਆ ਰਹੀਆਂ ਹੈਗੀਆਂ, ਫੋਨ ਵੀ ਆ ਰਹੇ ਆ, ਹਰ ਇੱਕ ਚੀਜ਼ ਦਾ ਸਾਡੇ ਕੋਲੇ ਰਿਪਲਾਈ ਜੋ ਆ ਰਿਹਾ, ਜਿਹੜੀ ਅਸੀਂ ਉਹਨਾਂ ਨੂੰ ਮੇਲ ਭੇਜੀਆਂ, ਉਹਦੀ ਰਿਸੀਵਿੰਗ ਵਗੈਰਾ ਸਾਰਾ ਕੁਝ ਆ ਰਿਹਾ ਹੈਗਾ ਤੇ ਉੱਥੋਂ ਵੀ ਸਾਨੂੰ ਲਗਾਤਾਰ ਜਿਹੜਾ ਅਧਿਕਾਰੀ ਆ ਸਾਡੇ ਨਾਲ ਰਾਬਤੇ ਦੇ ਵਿੱਚ ਬਣੇ ਹੋਏ ਆ। ਸੋ ਅੱਜ ਵੀ ਜਿਹੜੇ ਇੰਜੀਨੀਅਰ ਆਏ ਸੀ, ਹੁਣੇ ਉਹਨਾਂ ਦੇ ਉੱਪਰ ਅਥਾਰਟੀਆਂ ਕੋਲੇ ਕੱਚੇ ਨਕਸ਼ੇ ਬਣਾ ਕੇ 4, 5, 10 ਦਿਨਾਂ ਦੇ ਵਿੱਚ ਉੱਥੇ ਜਾਣੇ ਆ ਤੇ ਉਸ ਤੋਂ ਬਾਅਦ ਅਗਲੀ ਜਿਹੜੀ ਅਪਡੇਟ ਹੋਊਗੀ ਉਹ ਵੀ ਤੁਹਾਨੂੰ ਦੱਸ ਦਾਂਗੇ। ਧੰਨਵਾਦ ਜੀ।